ਕਿ ਇਸ ਵਾਰ ਜਿਹੜੀ ਕਣਕ ਵੇਚੀ ਹੈ, ਸਿੱਧੀ ਤਾਂ ਨਹੀਂ ਵੇਚੀ ਕਿਤੇ ਜਾ ਕੇ?
ਨਾ ਨਾ, ਇੱਥੇ ਨਹੀਂ ਬਈ।
ਹੈ?
ਮੰਡੀ ਸਭ ਨੇ ਪਿੰਡ ਵਿੱਚ ਅੱਧਾ ਘਰੀ।
ਕੋਈ ਆੜਤੀਆਂ ਕੋਲੇ ਸਿੱਧੇ ਰੂਪ 'ਚ, ਕੋਈ ਬੀਜ ਦੇ ਬਹਾਨੇ, ਕੋਈ ਸ਼ੈਲਰਾਂ 'ਚ, ਕੋਈ ਗੋਦਾਮਾਂ 'ਚ ਤਾਂ ਨਹੀਂ ਗਏ? ਚੰਗੀ ਗੱਲ ਆ, ਨਹੀਂ ਤਾਂ ਪੈਂਤੀ ਚਾਲੀ ਫੀਸਦੀ ਕਣਕ ਲੋਕਾਂ ਨੇ ਸਿੱਧੀ ਵੇਚਤੀ। ਵੀਹ ਵੀਹ ਤੀਹ ਤੀਹ ਰੁਪਏ ਦੇ ਲਾਲਚ ਪਿੱਛੇ ਕਣਕਾਂ ਸਿੱਧੀਆਂ ਵੇਚੀ ਜਾਂਦੇ ਆ। ਸਿੱਧੀਆਂ ਕਣਕਾਂ ਵੇਚਣ ਲੱਗ ਗਏ, ਤੁਹਾਡੀਆਂ ਸਰਕਾਰੀ ਖਰੀਦਾਂ ਬੰਦ ਹੋ ਜਾਣੀਆਂ, ਮੰਡੀਆਂ ਖਤਮ ਹੋ ਜਾਣੀਆਂ ਨੇ। ਰੋਪੜ ਪੰਜਾਬ ਦਾ ਉਹ ਜ਼ਿਲ੍ਹਾ, ਪੰਜਾਬ ਦੇ ਵਿੱਚੋਂ ਪਹਿਲਾ ਜ਼ਿਲ੍ਹਾ ਜਿਹਦੇ ਇੱਕ ਪਿੰਡ ਚੋਂ ਬਿਲਕੁਲ ਪਾਣੀ ਮੁੱਕ ਗਿਆ ਧਰਤੀ ਹੇਠੋਂ। ਪਰ ਸਾਨੂੰ ਨੌਕਰੀਆਂ ਦੀ ਕੀ ਲੋੜ ਆ ਬਾਈ? ਅਸੀਂ ਤਾਂ ਸਾਨੂੰ ਤਾਂ ਚਾਹੀਦਾ ਕੈਨੇਡਾ, ਅਮਰੀਕਾ। ਵੇਚ ਬਾਪੂ ਕਿੱਲਾ, ਮੈਂ ਕੈਨੇਡਾ ਜਾਣਾ, ਮੈਂ ਅਮਰੀਕਾ ਜਾਣਾ। ਕਿੰਨੇ ਕੁ ਟੱਪ ਗਏ ਬਾਈ?
ਬਹੁਤ ਬਾਗੇ, ਬਹੁਤ ਖਾਲੀ ਹੋ ਗਿਆ।
ਹੈਂ? ਖੜ ਜੋ ਵੀਹ ਸਾਲ, ਚਾਰ ਬੰਦੇ ਭਾਲ ਕੇ ਲਿਆਇਆ ਕਰੋਗੇ, ਬੁੜਾ ਮਰ ਗਿਆ, ਚੱਕ ਕੇ ਲੈ ਜਾਣਾ ਸੀ। ਮੈਂ ਡੱਲੇ ਪਿੰਡ ਗਿਆ ਮੈਂ, ਦੋ ਮੁੰਡੇ, ਬਾਕੀ ਸਾਰੇ ਬਜ਼ੁਰਗ। ਮੈਂ ਬਾਪੂ ਦੋ ਹੀ ਮੁੰਡੇ ਆ, ਬਾਕੀ ਨੌਜਵਾਨ? ਕਹਿੰਦਾ ਬਾਕੀ ਸਿਰਾ ਬਾਹਰ ਨੂੰ ਟੱਪ ਗਿਆ, ਦੋ ਰਹਿ ਗਏ, ਇਹ ਵੀ ਜਾਣ ਨੂੰ ਤਿਆਰ ਆ। ਮੈਂ ਜੇ ਬੁੜਾ ਮਰ ਗਿਆ ਫਿਰ ਕਿਵੇਂ ਕਰੋਗੇ? ਚੱਕਿਆ ਨਹੀਂ ਜਾਣਾ ਬੁੜਿਆਂ ਤੋਂ ਤਾਂ। ਕਹਿੰਦਾ ਰੇੜੀ ਬਣਾ ਲਈ, ਲੱਦ ਕੇ ਲੈ ਜਾਣਾ, ਜਿੱਦੇ ਮਰ ਜਾ ਕਰੂਗਾ। ਇਹ ਹਾਲਾਤ ਆ ਪੰਜਾਬ ਦੇ, ਇਹ ਦੁਖਾਂਤ ਆ ਪੰਜਾਬ ਦਾ। ਸਾਰਾ ਦੁਆਬਾ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਪਿੰਡਾਂ ਦੇ ਪਿੰਡ ਖਾਲੀ ਹੋ ਗਏ। ਜਿੰਦੇ ਲੌਂਕਦੇ ਆ ਵੱਡੇ ਵੱਡੇ ਹਵੇਲੀਆਂ ਨੂੰ, ਘਰਾਂ ਨੂੰ, ਜਾਂ ਭਈਏ ਬੈਠੇ ਆ ਘਰਾਂ 'ਚ। ਆਪਾਂ ਰੀਸ ਬਹੁਤ ਕਰਦੇ ਆ, ਮਾਮੇ ਦਾ ਗਿਆ, ਮਾਸੀ ਦਾ ਗਿਆ, ਭੂਆ ਦਾ ਗਿਆ, ਚਾਚੇ ਤਾਏ ਦੀ ਕੁੜੀ ਗਈ, ਚਲੋ ਬਾਹਰ ਨੂੰ। ਡਿਪਰੈਸ਼ਨ ਦਾ ਸ਼ਿਕਾਰ ਆ ਜਵਾਨੀ ਸਾਡੀ ਉੱਥੇ। ਕੰਮ ਕੁਮ ਹੈ ਨਹੀਂ, ਪਹਿਲਾਂ ਦੀਆਂ ਗੱਲਾਂ ਗਈਆਂ। ਸੋਡੀ ਰੀਸ ਕੌਣ ਕਰ ਸਕਦਾ? ਪੂਰੀ ਦੁਨੀਆ ਤੁਹਾਡੀ ਕੋਈ ਰੀਸ ਨਹੀਂ ਕਰ ਸਕਦਾ। ਆ ਕਣਕ ਵੱਢੋਗੇ, ਢੋਲ ਭਰ ਲਓਗੇ, ਸਾਰਾ ਸਾਲ ਕੰਮ ਨਾ ਕਰਿਓ, ਭੁੱਖੇ ਨਹੀਂ ਮਰਦੇ। ਬਾਹਰ ਵਗ ਜਾਓ ਬਾਈ, ਪੰਜ ਦਿਨ ਛੇ ਦਿਨ ਕੰਮ ਤੇ ਨਾ ਜਾਓ, ਭੁੱਖੇ ਮਰੋਗੇ। ਇਧਰ ਇੱਕ ਕਮਾਉਂਦਾ, ਪੰਦਰਾਂ ਖਾਂਦੇ ਆ। ਉਧਰ ਪੰਦਰਾਂ ਗਏ ਹੋ, ਪੰਦਰਾਂ ਨੂੰ ਕੰਮ ਕਰਨਾ ਪਊ। ਐ ਨਹੀਂ ਵੀ ਇੱਕ ਕਮਾਊ ਦੇ ਬਾਕੀ ਵਿਹਲੇ ਖਾਈ ਜਾਣਗੇ ਬੈਠੇ। ਪਰ ਆਪਾਂ ਫਿਰ ਵੀ ਰੀਸੋ ਰੀਸ ਚ ਭੱਜੇ ਤੁਰੇ ਜਾਂਦੇ ਆ ਬਾਈ। ਇਹੀ ਤਾਂ ਚਾਲਾਂ ਨੇ। ਹੁਣ ਆਹ ਅਚਾਰ ਪਾਉਨੇ ਆ ਆਪਾਂ ਮੱਕੀ ਦਾ, ਕਿੰਨਾ ਕੁ ਪਾਉਣਾ ਪਿੰਡ ਪਾਉਨੇ ਹੋ?
ਬਾਬਾ ਪਾਉਂਦੇ।
ਹੈ?
ਲੱਗੇ ਨਵੇਂ ਜੀ ਆ, ਨਵੇਂ ਹੀ ਬਾਹਰ ਜਾਣ
ਆ ਪਿਛਲੇ ਮੈਨੂੰ ਦੋ ਤਿੰਨ ਸਾਲ ਲੱਗੇ, ਮੈਂ ਵੀਡੀਓ ਪਾਉਣਾ ਹੁੰਦਾ ਵੀ ਅਚਾਰ ਨਾ ਪਾਓ ਯਾਰ, ਨੁਕਸਾਨ ਹੈ, ਉੱਲੀ ਰੋਗ ਲੱਗੂ ਤੁਹਾਨੂੰ, ਪਸ਼ੂ ਤੁਹਾਡੇ ਰਹਿਣੋਂ ਹਟ ਗਏ ਬਾਈ, ਨਵੇਂ ਦੁੱਧ ਹੋਣੋਂ ਹਟ ਗਏ, ਬਿਮਾਰ ਹੋਣ ਲੱਗ ਗਏ। ਉਹ ਪਿਛਲੇ ਸਾਲ ਮੈਂ ਵੀਡੀਓ ਪਾਈ, ਮੈਨੂੰ ਫੋਨ ਆ ਗਏ ਦੋ ਤਿੰਨ ਬੰਦਿਆਂ ਨੇ ਵੀਡੀਓ ਦੇਖ ਕੇ, ਕਹਿੰਦੇ ਬਾਈ ਵੀਡੀਓ ਪਾਈ ਆ ਅਚਾਰ ਤੇ। ਮੈਂ ਕਿਹਾ ਹਾਂ। ਕਹਿੰਦੇ ਫਿਰ ਚੰਗਾ ਸਾਡੀ ਸੰਨੀ ਤੂਰ ਲਾ ਕੇ ਜਾਇਆ ਕਰ, ਅਸੀਂ ਅਚਾਰ ਨਹੀਂ ਪਾਉਂਦੇ। ਮੈਂ ਕਿਹਾ ਤੁਹਾਡੀ ਉਹ ਗੱਲ ਹੋਈ ਖੜੀ ਆ, ਗਧੇ ਨੂੰ ਨੂਣ ਦਿੰਦੇ ਸੀ, ਉਹ ਕਹਿੰਦੇ ਅੱਖਾਂ ਭੰਨੀ ਜਾਂਦੇ ਮੇਰੀਆਂ।
ਜਿਵੇਂ ਅਸੀਂ ਕਿੱਧਰ ਨੂੰ ਹੋ ਤੁਰੇ ਆ। ਆ ਮੂੰਗੀ ਬੀਜੋਗੇ ਹੁਣ ਬਾਈ, ਜਿੱਦੇ ਬੀਜੀ ਉਦੀ ਨਾਲ ਦੀ ਨਾਲ ਸਪਰੇਅ ਮਾਰੋਗੇ ਵੀ ਕੱਖ ਪੱਠਾ ਨਾ ਉੱਠ ਖੜੇ। ਫਿਰ ਉੱਗਰੇ ਹੀ ਉਦੋਂ ਬਾਅਦ ਚਾਰ ਪੰਜ ਸਪਰੇਹਾਂ ਪੱਕਣ ਤੱਕ, ਫਿਰ ਪਕਾਉਣ ਵੇਲੇ ਕਾਹਲੀ ਹੋਊ ਵੀ ਝੋਨਾ ਨਾ ਲੇਟ ਹੋ ਜੇ, ਉਹਦੇ ਗ੍ਰਾਮ ਸੋਨ ਛਿੜਕ ਦਿਓਗੇ ਵੀ ਚਲੋ ਮਚਾ ਕੇ ਵੱਢ ਲਓ ਛੇਤੀ ਛੇਤੀ। ਤੇ ਇਹ ਤੁਹਾਡੀ ਮੂੰਗੀ ਅਮਰੀਕਾ ਜਾਂਦੀ ਹੈ, ਤੁਹਾਡੇ ਚੁੱਲ੍ਹਿਆਂ ਤੇ ਆਉਂਦੀ ਹੈ ਰੇਦੀ ਆ ਕੇ, ਫਿਰ ਕਹਿੰਦੇ ਕੈਂਸਰ ਹੋ ਗਿਆ, ਜਵਾਕ ਨਹੀਂ ਪੈਦਾ ਹੁੰਦਾ। ਜਿੱਧਰ ਨੂੰ ਆਪਾਂ ਤੁਰ ਪਏ ਨਾ, ਤੁਹਾਡੀ ਤੀਜੀ ਪੀੜ੍ਹੀ ਯਾਦ ਰੱਖਿਓ, ਤੀਜੀ ਪੀੜ੍ਹੀ ਇੱਥੇ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ। ਸਾਡੀਆਂ ਕੁੜੀਆਂ ਬਾਂਝ ਹੋਣਗੀਆਂ, ਮੁੰਡੇ ਨਪੁੰਸਕ ਤੇ ਨਮਰਦ ਹੋਣਗੇ, ਜੋ ਆਪਾਂ ਜ਼ਹਿਰਾਂ ਖਾਈ ਜਾਂਦੇ ਆ। ਦੱਸੋ ਕਿਹਨੇ ਸੋਚਿਆ ਸੀ ਪੰਜਾਬ ਵਰਗੀ ਧਰਤੀ ਦੇ ਉੱਤੇ ਹੀ ਬੱਚਾ ਟੀਕੇ ਨਾਲ ਲਵਾਂਗੇ? ਸਾਡੀ ਧਰਤੀ ਬਾਰੇ ਕਹਾਵਤ ਬਣੀ, ਬੰਦਾ ਵੱਢ ਕੇ ਦੱਬ ਦੇ ਹਰਾ ਹੋ ਜਾਂਦਾ ਹੈ। ਤੇ ਆਪਾਂ ਟੀਕੇ ਨਾਲ ਜਵਾਕ ਲੈਣ ਲੱਗ ਗਏ ਆਈਵੀਐਫ ਸੈਂਟਰਾਂ ਦੇ ਵਿੱਚੋਂ। ਤੁਹਾਡੇ ਮਾਨਸਾ ਦੇ ਅੰਦਰ, ਬਠਿੰਡੇ ਦੇ ਅੰਦਰ, ਥਾਂ ਥਾਂ ਸ਼ਹਿਰਾਂ ਦੇ ਵਿੱਚ, ਛੋਟੇ ਵੱਡਿਆਂ ਦੇ ਵਿੱਚ ਕਈ ਕਈ ਸੈਂਟਰ ਖੁੱਲੇ ਆ। ਬਠਿੰਡੇ ਸੱਤ ਸੈਂਟਰ ਆ। ਤਾਂ ਡੀਐਨਏ ਬਦਲਤਾ ਤੁਹਾਡਾ, ਯੂਪੀ ਬਿਹਾਰ ਦੇ ਭੰਗਾਂ ਨਾਲ ਸਪਰਮ ਦੇ ਵੀਰਜ ਲਿਆਏ, ਤੁਹਾਡੀਆਂ ਨਸਲਾਂ ਖਤਮ ਕਰਨ ਦੀ ਕਹਾਣੀ ਉੱਥੋਂ ਸ਼ੁਰੂ ਹੋ ਗਈ। ਅਣਖਾਂ, ਗੈਰਤਾਂ, ਜੁਰਤਾਂ, ਦਲੇਰੀਆਂ, ਕਿਰਦਾਰ ਖੂਨ ਚ ਹੁੰਦੇ ਆ। ਉਹਨਾਂ ਨੇ ਤੁਹਾਡਾ ਇਤਿਹਾਸ ਪੜ੍ਹਿਆ, ਪਤਾ ਅਗਲੇ ਨੂੰ ਵੀ ਘੱਲੂਘਾਰਿਆਂ 'ਚ ਮੁਕਾਤੇ ਸੀ, ਗਿਣਤੀ ਦੇ ਬਾਰਾਂ ਪੰਦਰਾਂ ਹਜ਼ਾਰ ਰਹਿ ਗਏ ਸੀ, ਜੰਗਲਾਂ 'ਚ ਵਗ ਗਏ ਸੀ, ਜੰਗਲਾਂ 'ਚ ਉੱਠ ਕੇ ਵੀ ਰਾਜ ਕਾਇਮ ਕਾਇਮ ਕਰ ਲਿਆ ਸੀ। ਇਹ ਉਹ ਕੌਮ ਹੈ, ਇਹ ਉਹ ਕੌਮ ਹੈ ਜਿਹੜੀ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜੇ ਹੈ। ਇਹ ਉਹ ਕੌਮ ਹੈ ਝੂਠੇ ਮੁਕਾਬਲਿਆਂ 'ਚ ਮੁਕਾ ਮਾਰੇ ਤੋਂ ਨਹੀਂ ਮੁੱਕੀ। ਜੇ ਨਿਮੇੜਨੀ ਹੈ, ਖਤਮ ਕਰਨੀ ਹੈ, ਨਸਲਾਂ ਬਦਲ ਦਿਓ, ਡੀਐਨਏ ਬਦਲ ਦਿਓ, ਖੂਨ ਬਦਲ ਦਿਓ। ਇਹ ਕਹਾਣੀਆਂ ਜਿਹੜੀਆਂ ਵਾਪਰ ਰਹੀਆਂ ਨੇ, ਵਰਤਾਰੇ ਆਮ ਨਹੀਂ ਹੈਗੇ। ਐਵੇਂ ਨਹੀਂ ਚਿੱਟਾ ਵਿਕਦਾ, ਐਵੇਂ ਨੀ ਜੀਭ ਤੇ ਰੱਖਣ ਵਾਲੀ ਗੋਲੀ ਆਈ। ਆ ਜੀਭ ਤੇ ਰੱਖਣ ਵਾਲੀ ਗੋਲੀ ਜਿਹੜੀ ਇੰਨੀ ਖਤਰਨਾਕ ਆ, ਜਿਹੜਾ ਮੁੰਡਾ ਖਾ ਗਿਆ ਕੋਈ ਨੌਜਵਾਨ, ਸਾਲ ਦੋ ਸਾਲ ਬੱਚਾ ਥੋੜੀ ਪੈਦਾ ਕਰ ਦੂਗਾ। ਸੋਨੂੰ ਸਰਕਾਰ ਦਿੰਦੀ ਆ ਹਸਪਤਾਲਾਂ 'ਚ ਵੀ ਜਿਹਨੇ ਚਿੱਟਾ ਹੱਡਣਾ ਜੀਭ ਤੇ ਰੱਖਣ ਵਾਲੀ ਗੋਲੀ ਲੈ ਲਿਆ ਕਰੋ। ਹੋ ਰਿਹਾ ਜਵਾਨੀ ਬਾਹਰ ਭੱਜੀ ਜਾਂਦੀ ਹੈ। ਆ ਖੜ ਜਾਓ ਪੰਦਰਾਂ ਵੀਹ ਸਾਲ, ਯੂਪੀ ਬਿਹਾਰ ਦਾ ਬੰਦਾ ਕੋਈ ਮੁੱਖ ਮੰਤਰੀ ਹੋਊ ਪੰਜਾਬ ਦਾ। ਆ ਜਲੰਧਰ ਲੁਧਿਆਣੇ ਦੇ ਪਿੰਡਾਂ ਦੇ ਵਿੱਚ ਸਰਪੰਚ ਭਈਏ ਬਣੇ ਬੈਠੇ ਆ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਬਣਾ ਦਿੰਦੇ ਪਿੰਡਾਂ 'ਚ। ਗਿਆਰਾਂ ਸੌ ਵੋਟ ਬਣੀ ਹੈ ਕੁਲਤਾਰ ਸੰਧਵਾਂ ਦੇ ਪਿੰਡ, ਸਪੀਕਰ ਆ ਪੰਜਾਬ ਦਾ। ਆ ਬਠਿੰਡੇ ਕੋਲੇ ਗਿਆ ਮੈਂ, ਸਿਵੀਆਂ ਤੇ ਗਿੱਲਪੱਤੀ ਪਿੰਡਾਂ 'ਚ, ਕਹਿੰਦੇ ਬਾਈ ਬਠਿੰਡੇ ਬਰਾਬਰ ਰੇਹੜੀ ਨੀ ਲੱਗਣ ਦਿੰਦੇ ਭਈਏ ਪੰਜਾਬੀ ਬੰਦੇ ਦੀ। ਸੋਡੇ ਕਿੰਨੀਆਂ ਕਿੰਨੀਆਂ ਵੋਟਾਂ ਬਣੀਆਂ ਬਾਈ ਪਿੰਡ 'ਚ?
ਨਾ ਸਾਡੇ ਤਾਂ ਨਹੀਂ, ਸਾਡੇ ਭਈਏ ਹੀ ਨਹੀਂ ਕਿਸੇ ਦੇ
ਹੈਂ,
ਦੂਰ ਆ ਗਏ, ਜਿਹੜੇ ਪਿੰਡ ਸ਼ਹਿਰ ਤੋਂ ਦੂਰ ਆ ਗਏ ਉਹ ਬੱਚੇ ਆ, ਜਿਵੇਂ ਝਨੀਰ ਆ ਗਿਆ, ਉੱਥੇ ਦੋ ਤਿੰਨ ਸੌ ਵੋਟ ਬਣ ਗਈ।
ਪਿੰਡ 'ਚ।
ਵੱਡੇ ਸ਼ਹਿਰ ਜਿੱਥੇ ਉਹ ਰੇਹੜੀਆਂ ਲਾ ਸਕਣ, ਸਰਦੂਲਗੜ੍ਹ ਹੀ ਮੈਨੂੰ ਲੱਗਦਾ ਘੱਟੋ ਘੱਟ ਪੰਜ ਸੌ ਵੋਟ ਬਣ ਗਈ।
ਜ਼ਿਆਦੇ ਹੋਣੀ ਆ।
ਹਾਂ, ਰੇਹੜੀ ਉਹਨਾਂ ਦੀ ਆ ਬਈ ਸਰਦੂਲਗੜ੍ਹ 'ਚ ਸਾਰੀ।
ਇੱਥੇ ਕੋਈ ਬੰਦਾ ਹੀ ਨਹੀਂ ਆਦੇ ਨਾ ਹੀ ਰਹਿੰਦਾ ਕਿਸੇ ਦੇ ਕੋਈ ਨਾ ਹੀ।
ਆਪਾਂ ਕੰਡੇ ਬੀਜ ਰਹੇ ਆ ਬਾਈ, ਇਹ ਦੁੱਖ ਦੇਣਗੇ ਬਹੁਤ ਜ਼ਿਆਦੇ। ਹੁਣ ਮੈਨੂੰ ਕਈ ਵਾਰੀ ਕਹਿ ਦਿੰਦੇ ਨਫ਼ਰਤ ਫੈਲਾਉਣਾ ਯਾਰ, ਆਪਣੇ ਬੰਦੇ ਕਿਹੜਾ ਬਾਹਰ ਨਹੀਂ ਜਾਂਦੇ? ਸਾਡੇ ਜਾਂਦੇ ਆ ਬਾਈ, ਪੰਜਾਹ ਪੰਜਾਹ ਲੱਖ ਲਾ ਕੇ ਜਾਂਦੇ ਆ। ਸਾਡੇ ਕਿਸੇ ਨਾਲ ਧੱਕਾ ਨਹੀਂ ਕਰਦੇ। ਸਾਡੇ ਬੰਦੇ ਜਾ ਕੇ ਜਬਰੀ ਆਪਣਾ ਵਿਰਸਾ, ਆਪਣੀ ਬੋਲੀ ਨਹੀਂ ਥੋਪਦੇ ਕਿਸੇ ਤੇ ਜਾ ਕੇ, ਪਰ ਸਾਡੇ ਥੋਪਿਆ ਜਾ ਰਿਹਾ। ਸਹਿਮਤ ਤੋਂ ਪਿੰਡਾਂ 'ਚ ਭਈਆਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ ਹੈਂ?
ਨਹੀਂ ਚਾਹੀਦੀਆਂ।
ਕੰਮ ਰੁਜ਼ਗਾਰ ਆਪਣੇ ਬੰਦਿਆਂ ਨੂੰ ਮਿਲਣਾ ਚਾਹੀਦਾ ਕਿ ਨਹੀਂ ਚਾਹੀਦਾ?
ਜ਼ਰੂਰੀ ਹੈ।
ਸਾਡੇ ਗਰੀਬਾਂ ਰੁਜ਼ਗਾਰ ਸਾਰਾ ਖੋਹ ਲਿਆ ਇਹਨਾਂ ਨੇ। ਭੱਠਿਆਂ ਤੇ, ਟੋਲ ਪਲਾਜ਼ਿਆਂ ਤੇ, ਸ਼ੈਲਰਾਂ ਤੇ ਇਹ ਆ ਗਏ, ਮਿਸਤਰੀ ਇਹ ਬਣ ਗਏ, ਜੋੜੀਆਂ ਇਹ ਲਾਉਣ ਲੱਗ ਗਏ, ਰੰਗ ਇਹ ਕਰਨ ਲੱਗ ਗਏ, ਠੇਕੇਦਾਰ ਇਹ ਬਣ ਗਏ, ਰੇਹੜੀਆਂ ਦੇ ਇਹਨਾਂ ਦਾ ਕਬਜ਼ਾ। ਸਾਡਾ ਗਰੀਬ ਹੀ ਮਾਰਤਾ। ਸਿਵੇ ਦੇ ਗੁਰੂ ਘਰ ਕਿੰਨੇ ਆ?
ਇੱਕ ਹੀ ਆ ਬਾਈ।
ਇੱਕ ਗੁਰਦੁਆਰਾ, ਇੱਕ ਸਿਵੇ ਜੀ, ਸਭ ਤੋਂ ਵੱਡਾ ਕਾਰਡ ਆ ਜੀ ਪੰਜਾਬ 'ਚ।
ਉਹਦਾ ਕਮਾਲ ਦੀ ਗੱਲ ਐ, ਐਡੇ ਵੱਡੇ ਪਿੰਡ 'ਚ ਆ ਬਾਰਾਂ ਸੌ ਪਿੰਡ ਦਾ ਵੋਟ ਦਾ ਪਿੰਡ ਆ। ਇੱਥੇ ਪਿੱਛੇ ਕਿਹੜਾ ਪਿੰਡ ਆਇਆ ਸੀ ਇੱਕ ਹੈ ਇੱਥੇ, ਪਤਾ ਨਹੀਂ ਕਿਹੜਾ ਪਿੰਡ ਸੀ, ਟਾਲੀਆਂ ਪਤਾ ਨਹੀਂ।
ਨਾਲੀਆਂ ਹੈਗਾ ਜੀ, ਨਾਲੀਆਂ ਦੋ ਨੇ।
ਬਾਰਾਂ ਦੋ ਸਿਵੇ ਆ। ਮੈਂ ਇਕੱਠੇ ਕਰ ਲੋ ਯਾਰ, ਚੁੱਪ ਜੇ ਕਰ ਗਏ। ਇੱਕ ਮੁੰਡਾ ਨੌਜਵਾਨ ਕਹਿੰਦਾ ਬਾਈ ਸਾਡੇ ਦੋ ਬੁੜੀਆਂ ਬੀਬੀਆਂ ਉਹੀ ਨਹੀਂ ਇਕੱਠਾ ਹੋਣ ਦਿੰਦੀਆਂ, ਨਾਲੇ ਚੌਵੀ ਘੰਟੇ ਗੁਰਦੁਆਰੇ ਜਾਂਦੀਆਂ, ਲੰਗਰ ਦੀ ਸੇਵਾ ਕਰਦੀਆਂ। ਪਿੰਡਾਂ ਚਾਰ ਚਾਰ ਗੁਰੂ ਘਰ ਬਣਾ ਲਏ, ਚਾਰ ਚਾਰ ਸਿਵੇ ਬਣਾ ਲਏ, ਕਹਿਣੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ। ਜੇ ਸੈਂਕੜੇ ਸਾਲਾਂ ਬਾਅਦ ਅਸੀਂ ਬੰਦਾ ਨਹੀਂ ਇਕੱਠਾ ਫੂਕ ਸਕਦੇ ਤੇ ਇਕੱਠੇ ਹੋ ਕੇ ਲੜ ਕਿੱਥੋਂ ਪਾਵਾਂਗੇ ਬਾਈ? ਬੋਲੀ ਸੋਡੀ ਮਾਰੀ ਜਾਂਦੇ ਆ। ਨੌ ਸਾਲ ਹੋ ਗਏ ਬਾਈ ਮੈਨੂੰ ਲੜਦੇ ਨੂੰ, ਪਰਚੇ ਵੀ ਕਰਾਏ, ਜੇਲ੍ਹ ਵੀ ਗਿਆ, ਸਕੂਲਾਂ 'ਚ ਵੀ ਜਾ ਕੇ ਲੜਿਆ, ਹੁਣ ਵੀ ਲੜਦਾ ਜਾ ਕੇ ਵੀ ਸ਼ਾਇਦ ਬੋਲੀ ਬਚ ਜੇ ਸਾਡੀ। ਯੂਨੈਸਕੋ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ, ਉਹ ਕਹਿੰਦੀ ਪੰਜਾਬੀ ਬੋਲੀ ਦੇ ਕੋਲੇ ਛਿਹੱਤਰ ਸਾਲ ਬਚੇ ਐ, ਛਿਹੱਤਰ ਸਾਲਾਂ 'ਚ ਬੋਲੀ ਮਰ ਜਾਣੀ ਹੈ। ਸਾਡੇ ਲੋਕਾਂ ਨੂੰ ਬੋਲੀ ਦੀ ਕੀਮਤ ਹੀ ਨਹੀਂ ਪਤਾ ਕਿ ਤੁਹਾਡਾ ਇਤਿਹਾਸ, ਵਿਰਸਾ, ਕਿੱਸੇ, ਕਹਾਣੀਆਂ, ਗੀਤ ਸੰਗੀਤ ਬੋਲੀ ਕਰਕੇ ਜਿਉਂਦਾ ਹੁੰਦਾ ਹੈ। ਤੁਹਾਡਾ ਦੁਨੀਆ ਦੇ ਕੋਈ ਨਾਮੋ ਨਿਸ਼ਾਨਾ ਉਹ ਬੋਲੀ ਕਰਕੇ ਹੈ। ਜੇ ਬੋਲੀ ਮਰ ਗਈ, ਕਹਾਣੀ ਖਤਮ ਹੈ ਬਾਈ। ਉਰੇ ਆ ਸੁਣਿਆ, ਉਹ ਸਾਈਕਲ ਵਾਲਿਆ ਉਰੇ ਆ, ਖਾਲਸਾ ਉਰੇ ਆ, ਹਾਂ ਆ ਜਾ, ਆਏਂ ਚੜ ਜਾ, ਆ ਜਾ। ਕਿੱਥੇ ਪੜਦਾ
ਮੈਂ ਦਾ ਰੈਨੇਸਾਂਸ ਸਕੂਲ ਚ।
ਹੈ?
ਦਾ ਰੈਨੇਸਾਂਸ ਸਕੂਲ ਚ।
ਕਿੱਥੇ?
ਬਰਨਾਲਾ ਰੋਡ ਤੇ।
ਕਿਹੜੀ ਕਲਾਸ ਚ?
ਮੈਂ ਫਿਫਥ।
ਪੰਜਵੀਂ ਚ।
ਹਾਂਜੀ।
ਪੁੱਤ, ਪੰਜਾਬੀ ਚ ਜਿਹੜੀਆਂ ਲਗਾ ਮਾਤਰਾ ਹੁੰਦੀਆਂ ਨੇ, ਬਿਹਾਰੀਆਂ, ਹੁਸ਼ਿਆਰੀਆਂ, ਔਂਕੜ, ਦੁਲੈਂਕੜ, ਉਹ ਕਿੰਨੇ ਹੁੰਦੇ ਆ?
ਇਹ ਮੇਰੇ ਹਿਸਾਬ ਨਾਲ ਯੂਨੈਸਕੋ ਵਾਲੇ ਛਿਹੱਤਰ ਸਾਲ ਵੱਧ ਕਹਿ ਗਏ ਬਾਈ, ਪੰਜਾਹ ਸਾਲ ਚ ਕਹਾਣੀ ਖਤਮ ਆ। ਹੁਣ ਇਹ ਨੌਜਵਾਨ ਇਹ ਬੱਚੇ ਦੇ ਇਹ ਗੁਰੂ ਦਾ ਸਿੰਘ ਸਜਿਆ ਵਾ, ਦਮਾਲਾ ਵੀ ਆ, ਜੂੜਾ ਵੀ ਆ, ਗਲ ਚ ਗਾਤਰਾ ਵੀ ਆ, ਪਰ ਗੁਰੂਆਂ ਦੀ ਬੋਲੀ ਕਿੱਥੇ ਆ? ਤੁਸੀਂ ਇੰਨੇ ਅੱਕਾਂ ਵਾਲੀ ਪਿੰਡ ਚੋਂ ਖੜੇ ਆ, ਕੋਈ ਬੰਦਾ ਬਾਂਹ ਖੜੀ ਕਰ ਦੇ ਵੀ ਮੈਂ ਆਪਣੇ ਜਵਾਕ ਦੇ ਮਗਰ ਗਿਆ ਸਕੂਲ 'ਚ, ਮੈਂ ਪਤਾ ਕੀਤਾ ਵੀ ਸਾਡੇ ਜਵਾਕਾਂ ਨੂੰ ਊੜੇ ਆੜੇ ਏਕੇ ਦੂਏ ਪਹਾੜੇ ਕਿਉਂ ਨਹੀਂ ਆਉਂਦੇ। ਕੋਈ ਬੰਦਾ ਬਾਂਹ ਖੜੀ ਕਰਦੇ ਵੀ ਮੈਂ ਆਪਣੇ ਜਵਾਕ ਦੀ ਘਰੇ ਆਏ ਦੀ ਕਾਪੀ ਖੋਲੀ ਹੋਵੇ, ਕਿਤਾਬ ਖੋਲ ਕੇ ਦੇਖੀ ਹੋਵੇ ਵੀ ਕਿਹੜਾ ਇਤਿਹਾਸ ਪੜਾਉਂਦੇ ਆ, ਕੀ ਲਿਖਾਉਂਦੇ ਆ, ਕੀ ਸਿਖਾਉਂਦੇ ਆ, ਕਿੱਥੇ ਜੋੜਦੇ ਆ। ਦੱਸੋ ਅੱਕਾਂ ਵਾਲੀ ਵਾਲਿਓ। ਹੈਂ,
ਚੜ ਕੇ ਵੈਨ ਤੇ ਚੜਾ ਦੇ ਇਹਨਾਂ ਨੂੰ, ਛੱਡ ਕੇ ਅਸੀਂ ਬੈ ਜਾ।
ਬਹਿ ਜਾ, ਕੋਈ ਨਹੀਂ, ਪਰ ਜਿਉਂਦੇ ਕਿਵੇਂ ਰਹੋਗੇ? ਮੈਂ ਇਸੇ ਕਰਕੇ ਬਾਈ ਉਹ ਸਾਰਾ ਦੱਖਣ ਗਾਹ ਕੇ ਆਇਆ, ਕੇਰਲਾ ਤੋਂ ਲੈ ਕੇ ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ। ਫਿਰ ਮੈਂ ਬੰਗਾਲ ਚ ਗਿਆ, ਵੀਡੀਓ ਬਣਾ ਬਣਾ ਪਾਈਆਂ ਵੀ ਸ਼ਾਇਦ ਲੋਕਾਂ ਨੂੰ ਕੋਈ ਸਮਝ ਆ ਜੇ, ਅਕਲ ਆ ਜੇ। ਉਹ ਲੋਕ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਆਪਣੀ ਬੋਲੀ ਵਿਰਸੇ ਨੂੰ। ਐਮ ਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਇੱਕ ਵਾਰੀ ਮੋਦੀ ਗਿਆ ਉੱਥੇ, ਮੋਦੀ ਸਟੇਜ ਤੇ ਬੜਾ ਸਟਾਲਿਨ ਬੋਲਿਆ, ਉਹ ਕਹਿੰਦਾ ਮੋਦੀ ਸਾਹਿਬ ਅਸੀਂ ਤਾਮਿਲ ਆ, ਸਾਡੀ ਮਾਂ ਬੋਲੀ ਤਾਮਿਲ ਆ, ਜਾਨ ਤੋਂ ਜ਼ਿਆਦਾ ਪਿਆਰੀ ਹੈ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਾਗਦੀਆਂ ਕੌਮਾਂ ਦੀ ਨਿਸ਼ਾਨੀ, ਤੇ ਦੁਨੀਆ ਦੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ, ਜਿਹੜੀਆਂ ਸਾਡੇ ਨੂੰ ਸੌਂ ਜਾਂਦੀਆਂ ਉਹ ਮਰ ਜਾਂਦੀਆਂ, ਪਰ ਸਾਨੂੰ ਨਹੀਂ ਪਰਵਾਹ ਇਹਨਾਂ ਗੱਲਾਂ ਦੀ। ਇਹ ਯਾਦ ਰੱਖਿਓ, ਜਿੱਦੇ ਮਰ ਗਈ ਨਾ, ਪੂਰੀ ਦੁਨੀਆ ਦੀਆਂ ਦੌਲਤਾਂ ਇਕੱਠੀਆਂ ਕਰਕੇ ਕਿਸੇ ਬੰਦੇ ਦੇ ਲਿਆ ਕੇ ਕਦਮਾਂ 'ਚ ਰੱਖ ਲਓ ਵੀ ਸਾਡੀ ਬੋਲੀ ਜਿਉਂਦੀ ਕਰਦੇ, ਜਿਉਂਦੀ ਨਹੀਂ ਹੋਣੀ ਬਾਈ। ਇਹ ਰੋਟੀ ਨਹੀਂ ਵੀ ਥਾਲ 'ਚ ਬੁਰਕੀ ਤੋੜੀ ਮੂੰਹ 'ਚ ਪਾ ਲਓਗੇ। ਮੇਰਾ ਦਿਮਾਗ ਨਹੀਂ ਘੁੰਮਿਆ, ਨੌ ਸਾਲ ਤੋਂ ਲੜ ਰਿਹਾ, ਪਰਚੇ ਵੀ ਪਵਾਈ ਜਾਂਦਾ, ਸ਼ਾਇਦ ਲੋਕਾਂ ਨੂੰ ਸਮਝ ਆ ਜੇ, ਬੋਲੀ ਦੀ ਕੀਮਤ ਪਤਾ ਲੱਗ ਜੇ, ਪਰ ਨਹੀਂ। ਬੋਲੀ ਤੁਹਾਡੀ ਮਾਰਤੀ, ਇਤਿਹਾਸ ਤੁਹਾਡਾ। ਬਾਰ੍ਹਵੀਂ ਦੀ ਕਿਤਾਬ 'ਚ ਕੀ ਲਿਖਤਾ ਉਹਨਾਂ ਨੇ? ਉਹ ਡੇਢ ਮਹੀਨਾ ਮੋਰਚਾ ਲਾਇਆ ਲੇਖਕਾਂ ਦੇ ਖਿਲਾਫ, ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਦੇ ਅੱਗੇ ਭਾਈ ਬਲਦੇਵ ਸਿੰਘ ਸਰਸੇ ਵਰਗੇ ਬੈਠੇ ਰਹੇ, ਪਰਚੇ ਦਰਜ ਹੋਏ ਲੇਖਕਾਂ ਦੇ ਖਿਲਾਫ। ਕੀ ਲਿਖਿਆ ਪਿਆ ਬਾਈ? ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭਗੌੜਾ ਹੋ ਗਿਆ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਦਿਮਾਗ ਹਿੱਲ ਗਿਆ ਸੀ।
ਦੱਸੋ, ਕੱਲ ਨੂੰ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆ ਕੇ ਉਹ ਕਿਤਾਬਾਂ ਪੜ੍ਹਨਗੀਆਂ, ਉਹ ਤੁਹਾਡੀ ਕਹੀ ਹੋਈ ਗੱਲ ਤੇ ਯਕੀਨ ਕਰਨਗੀਆਂ? ਤੁਸੀਂ ਕਹਿਣਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਪੜ੍ਹਾਤਾ, ਤੁਸੀਂ ਕਹਿਣਾ ਚਾਂਦਨੀ ਚੌਂਕ ਜਾ ਕੇ ਸੀਸ ਦਿੱਤਾ, ਤੁਸੀਂ ਕਹਿਣਾ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਉਹ ਕਹਿਣਗੇ ਗੁਰੂ ਦਾ ਡਾਕੇ ਮਾਰਦੇ ਸੀ, ਬੱਚੇ ਛੱਡ ਕੇ ਭੱਜ ਗਏ ਸੀ, ਦਿਮਾਗ ਹਿੱਲ ਗਏ ਸੀ ਗੁਰੂਆਂ ਆਏ ਤਾਂ। ਬੰਦੇ ਕੋਲੇ, ਕਿਸੇ ਕੌਮ ਕੋਲੇ ਤਿੰਨ ਸਰੋਤ ਹੁੰਦੇ ਨੇ ਬਾਈ ਆਪਣੇ ਇਤਿਹਾਸ ਨੂੰ ਸਮਝਣ ਦੇ, ਜਾਣਨ ਦੇ। ਇੱਕ ਆਪਾਂ ਪੀੜ੍ਹੀ ਦਰ ਪੀੜ੍ਹੀ ਸੁਣਦੇ ਆ ਪਿਓ ਦਾਦੇ ਪੜਦਾਦਿਆਂ ਤੋਂ, ਅਸੀਂ ਕੌਣ ਆ, ਕਿਹਦੇ ਵਾਰਸ ਆ, ਕਿੱਥੋਂ ਆਏ ਆ। ਦੂਜਾ ਹੁੰਦਾ ਕਿਤਾਬਾਂ, ਉਹ ਜੋ ਬਦਲਤਾ। ਤੀਜਾ ਹੁੰਦੀਆਂ ਨਿਸ਼ਾਨੀਆਂ, ਇਮਾਰਤਾਂ, ਵਿਰਾਸਤਾਂ, ਉਹ ਢਾਤੀਆਂ। ਕਿੱਥੇ ਗਈਆਂ ਟੋਡਰਮਲ ਦੀਆਂ ਹਵੇਲੀਆਂ? ਖੰਡਰ ਬਣ ਗਈਆਂ। ਠੰਡੇ ਬੁਰਜ, ਗੜੀਆਂ ਕੱਚੀਆਂ ਚਮਕੌਰ ਦੀਆਂ, ਮਾਛੀਵਾੜੇ ਦੇ ਜੰਗਲ ਕਿੱਥੇ ਗਏ? ਬੁੰਗੇ, ਦਰਸ਼ਨੀ ਡਿਉੜੀਆਂ, ਸਭ ਖਤਮ ਹੋ ਗਿਆ ਕੰਮ। ਤੁਹਾਡੇ ਆਹ ਖੜਾ ਨਾ, ਇਹ ਨਿਸ਼ਾਨੀ ਹੈ, ਇਹ ਇੱਕ ਜਿਉਂਦਾ ਜਾਗਦਾ ਇਤਿਹਾਸ ਹੈ। ਇਹਨੇ ਕਿੰਨੀਆਂ ਹਵਾਵਾਂ ਲੰਘਾਈਆਂ, ਕਿੰਨੀਆਂ ਲਹਿਰਾਂ ਦੇਖੀਆਂ, ਕਿੰਨਾ ਸੰਤਾਪ, ਸੰਤਾਲੀ ਦੀ ਵੰਡ ਵੀ ਦੇਖੀ ਹੋਏ ਨੇ, ਉਦੋਂ ਪਹਿਲਾਂ ਦਾ ਹੋਊ
ਇਹਦਾ ਦੋ ਸੌ ਸਾਲ ਦਾ ਜੀ, ਦੋ ਸੌ ਸਾਲ ਹੋ ਗਏ।
ਦੋ ਸੌ ਸਾਲ ਪੁਰਾਣਾ। ਅੰਗਰੇਜ਼ ਵੀ ਦੇਖੇ, ਗੋਰੇ ਵੀ ਇੱਥੇ ਨੇ ਦੇਖੇ, ਇੱਥੇ ਘੋੜਿਆਂ ਤੇ ਆਉਂਦੇ ਹੋਣੇ ਆ, ਉਹਦਾ ਵੀ ਇਸ ਗਵਾਹ। ਸੰਤਾਲੀ ਦੀ ਬੜਾ ਟੁਕੀ ਵੀ ਇਹਨੇ ਦੇਖੀ, ਨਕਸਲਬਾੜੀ ਲਹਿਰ ਵੀ ਦੇਖੀ, ਖਾੜਕੂ ਲਹਿਰ ਵੀ ਦੇਖੀ, ਕੀ ਕੁਛ ਨਹੀਂ ਦੇਖਿਆ ਹੋਣਾ ਇਹਨੇ। ਜੱਲਿਆਂ ਵਾਲੇ ਬਾਗ ਦੇ ਨਿਸ਼ਾਨ ਕਿਉਂ ਸਾਂਭੇ ਗਏ ਗੋਲੀਆਂ ਦੇ ਬਾਈ? ਕਿਉਂ ਢਾਏ ਨਹੀਂ ਗਏ? ਕਿਉਂ ਪਲਸਤਰ ਨਹੀਂ ਕੀਤਾ ਗਿਆ? ਕਿਉਂ ਕੰਧ ਉਹ ਸਾਂਭੀ ਗਈ ਹੈ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ। ਸਾਡਾ ਸਾਰਾ ਕੁਛ ਮਲੀਆ ਮੇਟ ਕੀਤਾ ਜਾ ਰਿਹਾ। ਤਿੰਨ ਸੌ ਅਠਾਈ ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ, ਕਈ ਸਾਲ ਹੋ ਗਏ ਮਿਲੇ, ਪਤਾ ਲੱਗਿਆ ਕਿੱਥੇ ਗਏ? ਕੱਲ ਨੂੰ ਬਦਲਾਅ ਕਰਕੇ ਗੁਰਬਾਣੀ ਚ ਲਿਆ ਕੇ ਤੁਹਾਡੇ ਗੁਰਦੁਆਰਾ 'ਚ ਰੱਖ ਦੇਣਗੇ। ਮੈਨੂੰ ਇਹ ਦੱਸੋ, ਕਿੰਨੇ ਬੰਦੇ ਆ ਪੂਰੀ ਦੁਨੀਆ 'ਚ ਜਿਨ੍ਹਾਂ ਦੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਆ, ਯਾਦ ਆ, ਕੱਲੇ ਕੱਲੇ ਸ਼ਬਦ ਦਾ ਅਰਥ ਪਤਾ ਹੈ, ਦੱਸ ਦੇਣਗੇ ਵੀ ਆਹ ਬਦਲਾਅ ਕਰਤਾ? ਇਸ ਕਰਕੇ ਤੁਹਾਨੂੰ ਕਿਹਾ ਵੀ ਸਾਜ਼ਿਸ਼ਾਂ ਬੜੀਆਂ ਡੂੰਘੀਆਂ ਤੇ ਖਤਰਨਾਕ ਨੇ। ਕਿਸੇ ਵੀ ਤਰੀਕੇ ਨਾਲ ਤੁਹਾਡੀ ਕੌਮ ਨੂੰ ਖਤਮ ਕਰਨਾ, ਨਸਲਾਂ ਨੂੰ ਤਬਾਹ।